ਮਾ ਮਾਤਾ ਬਿਨਾਂ ਦੇ ਸਵਰ ਦੁਰਾਈਆ ਜਿੰਦਗੀ ਅੱਧੀ ਨਸਟਿਆ ਅੱਧੀ ਕੀ ਪੂਰੀ ਨਸਟਿਆ 15 ਸਾਲ ਮੇਰੀ ਉਮਰ ਆ ਤੇ ਜਿੱਥੋਂ ਤੱਕ ਰੱਬ ਨੇ ਸਾ ਲਿਖਿਆ ਉਹਨਾਂ ਦੀ ਗੱਲ ਤੇ ਠੀਕ ਆ ਪਰ ਉਹ ਚੀਜ਼ ਦਿਲ ਨੂੰ ਠੇਸ ਪਹੁੰਚਾਉਂਦੀ ਰਹਿਣੀ ਨਾ ਜਿਹੜੀ ਚੀਜ਼ ਮੀਮਾ ਨੇ ਚੰਗੀਆਂ ਚੀਜ਼ਾਂ ਸਿਖਾਈਆਂ ਸੀ ਮਾੜਾ ਕੰਮ ਨਹੀਂ ਚੰਗੀਆਂ ਚੰਗੀਆਂ ਗੱਲਾਂ ਚੰਗੀਆਂ ਚੀਜ਼ਾਂ ਵੀ ਕੇ ਦਾ ਮਾੜਾ ਨਹੀਂ ਕਰਨਾ ਉਹ ਜੀ ਜਦ ਬੰਦੇ ਨੂੰ ਉਹ ਚੀਜ਼ਾਂ ਜਿਹਤੇ ਹੁੰਦੀ ਰਹਿੰਦੀ ਆ ਬਾਰ-ਬਾਰ ਗਲੂ ਆਪਣੇ ਆਪ ਨੂੰ ਕੱਲਾ ਮਹਿਸੂਸ ਕਰਦਾ ਕੱਲਾ ਭਾਜੀ ਕੱਲਾ ਤੇ ਕੱਲਾ ਦਾ ਮਹਿਸੂਸ ਕਰਨਾ ਭਾਜੀ ਹੁਣ ਮੈਂ ਤੇ ਮੇਰੇ ਡੈਡੀ ਆ ਮੈਂ ਕਦੀ ਵੀ ਆਪਣੇ ਡੈਡੀ ਸਾਹਮਣੇ ਮੇਰੇ ਡਰ ਕੇ ਡਰ ਨੂੰ ਜੀ ਨਹੀਂ ਕਰਦਾ ਮੈਂ ਹਜੇ ਕਦੀ ਵੀ ਆਪਣੇ ਡੈਡੀ ਸਾਹਮਣੇ ਇਦਾਂ ਰੋਇਆ ਨਹੀਂ ਸਗੋਂ ਉਹ ਰੋ ਪੈਂਦੇ ਮੇਰੇ ਸਾਹਮਣੇ ਮੈਂ ਫਿਰ ਵੀ ਉਹਨਾਂ ਨੂੰ ਚੁੱਪ ਕਰਾਉਣਾ ਤੇ ਗਲਤ ਕਮੈਂਟ ਕਰਨ ਵਾਲਿਆਂ ਦੇ ਕਮੈਂਟ ਕਰੇ ਹੀ ਜਾਣੇ ਆ ਇਹ ਫੇਮਸ ਹੋ ਵਾਲੀ ਧੜਿਆ ਮੈਨੂੰ ਕੀ ਲੋੜ ਫੇਮਸ ਹੋਣ ਦੀ ਜਿਹਦੀ ਜਵਾਲੇ ਝਾਲ ਮਾ ਚਲ ਜੇ ਤੇ ਉਹਨੂੰ ਕੀ ਲੋੜ ਫੇਮਸ ਬਿਛੇ ਰਹਿ ਗਿਆ ਗੁੱਲੂ ਇੰਡਸਟਰੀ ਨਾਲ ਜੁੜੇ ਰਹੇ ਕੋਈ ਨਹੀਂ ਇੰਡਸਟਰੀ ਨਾਲ ਭੜੀ ਜੁੜਿਆ ਰਹਿਣਾ ਤੁਹਾਨੂੰ ਪਤਾ ਕੰਮ ਤੋਂ ਬਿਨਾ ਤੇ ਗੁਜ਼ਾਰਾ ਨਹੀਂ ਕੰਮ ਤੇ ਕਰਨਾ ਪੈਣਾ ਪਰ ਉਹ ਚੀਜ਼ਾਂ ਦੁਖੀ ਕਰਦੀਆਂ ਰਹਿਣਾ ਜਿਹੜੀਆਂ ਚੀਜ਼ਾਂ ਮਣੀ ਮਾਂ ਨੇ ਸਿਖਾਈਆਂ ਮੈਂ 1 ਵਜੇ ਹੁਣਾ 2 ਵਜੇ ਹੁਣਾ ਮੇਰੀ ਮਾਂ ਗੇਟ ਦੇ ਲੱਗ ਖੜੇ ਹੋਣਾ ਪੀ ਕਦੋਂ ਆਊਗਾ ਫਿਰ ਹੁੰਦਿਆ ਰੋਟੀ ਹੋਣੀ ਹੁੰਦੀ ਹੈ ਜਿਹੜੀ ਚੀਜ਼ ਗਣੀ ਉਹ ਹੁੰਦੇ ਉਹਨੂੰ ਬਣਾ ਕੇ ਰੱਖੀ ਹੋਣੀ ਉਹ ਚੀਜ਼ਾਂ ਤੇਰੇ ਹਾਂਜੀ ਭਲੇਖੇ ਦੇ ਭਾਜੀ ਜਦੋਂ ਮੈਂ ਕਹਿੰਦਾ ਦੂਰ ਨੇੜੇ ਚੱਲ ਜਾ ਜੇ ਇੱਥੇ ਲੱਗ ਗਈ ਜਿਆਦਾ ਦੂਰ ਨਹੀਂ ਜਿਹੜੇ ਮੈਨੂੰ ਕੋਠੇ ਤੇ ਭਲੇਖੇ ਬੰਦੇ ਜਿੱਦਾਂ ਮੇਰੀ ਮਾਂ ਆਵਾਜ਼ਾ ਮਾਰਦੀ ਮੈਨੂੰ ਪਰ ਫਿਰ ਵੀ ਮੈਂ ਚੱਲ ਜਾਣਾ ਘਰੇ ਵੀ ਮੇਰੀ ਮਾਂ ਵੀ ਮੈਨੂੰ ਕਹੇ ਨਾ ਵੀ ਮੈਂ ਚੱਲ ਗਈ ਤੇ ਹੁਣੇ ਫਿਰਦਾ ਵਾ ਤੇ ਫਿਰ ਮੈਂ ਘਰੋਂ ਵੀ ਘਾਟ ਹੀ ਨਿਕਲਦਾ ਹੁਣ ਤੇ ਛੁੱਟੀਆਂ ਵਾ ਘਰੋਂ ਸਕੂਲ ਸਕੂਲੋਂ ਘਰੋਂ ਬਸ ਬੰਨ ਨਾ ਅਗੇ ਦਾ ਮੜਨ ਅਗੇ ਦਾ ਚੰਗਾ ਘਰੇ ਰਹੀ ਦਰਮਾਨ ਬਸ ਹਾਂਜੀ ਬਾਕੀ ਦੁੱਖ ਤੇ ਆ ਹੁਣ ਦੁੱਖ ਤੇ ਘਟਣਾ ਪੈਣਾ ਹੀ ਆ ਜਿਹੜਾ ਦੁੱਖ ਪੈ ਗਿਆ ਵਾ ਬਾਕੀ ਮੈਂ ਸਾਰਿਆਂ ਗਏ ਹੋ ਰਿਕਵੈਸਟ ਕਰਦਾ ਮਾਂ ਪਿਓ ਦਾ ਧਿਆਨ ਰੱਖਾ ਕਰੋ ਮੈਂ ਪਹਿਲੀ ਪਹਿਲਾਂ ਵੀ ਇੰਟਰਵਿਊਆਂ ਵੇਖ ਲਿਆ ਮੇਰੀਆਂ ਪਹਿਲੀਆਂ ਦੀ ਮੈਂ ਇੱਕੋ ਗੱਲ ਸਮਝਾਉਣਾ ਹੁਣ ਜਿਹੜੇ ਬੰਦੇ ਨੂੰ ਮਾਂ ਪਿਓ ਨਾਲ ਪਿਆਰ ਹੁੰਦਾ ਉਹੀ ਬੰਦਾ ਮਾਂ ਪਿਓ ਨੂੰ ਰੋਂਦਾ ਵਾ ਸੋ ਜਿਹੜੇ ਬੰਦੇ ਨੂੰ ਨਹੀਂ ਹੁੰਦਾ ਉਹ ਤੇ ਫਿਰ ੱਟਕੇ ਸ਼ਾਈ ਆ ਪਰ ਗਲਤ ਗੱਲਾਂ ਨਹੀਂ ਕਰਨੀਆਂ ਚਾਹੀਦੀ ਇਦਾਂ ਵੀ ਉਹਨੇ ਛੇੜੀ ਆਪਣੇ ਮਾਪਿਆਂ ਨੂੰ ਜਿੱਦਾਂ ਟੇਚ ਨਹੀਂ ਜਾਂਦੇ ਇਹ ਚੀਜ਼ ਆ ਪਰ ਨਹੀਂ ਇਹ ਚੀਜ਼ ਨਹੀਂ ਕਰਨੀ ਚਾਹੀਦੀ ਉਹ ਬਣਾ ਪਿਆਰ ਕਰਨਾ ਚਾਹੀਦਾ ਮੈਨੂੰ ਪੁੱਛ ਲੋ ਮੇਰੀ ਮਾਂ ਚਲ ਗਈ ਆ ਪਿਆਰ ਵੀ ਬੜਾ ਹੀ ਮਾਰਦੀ ਵੀ ਹੁੰਦੀ ਚੰਗੀਆਂ ਗੱਲਾਂ ਤੋਂ ਮਾਰਦੀ ਉਹ ਮੈਨੂੰ ਕਿਹੜਾ ਮਾਰੇ ਕੰਮ ਤੋਂ ਮਾਰਦੀ ਇਹ ਨਹੀਂ ਵੀ ਜਦੋਂ ਮਰਜੀ ਨਾ ਜਦੋਂ ਮੈਂ ਮਾੜਾ ਗੱਲ ਕੋਈ ਜਾਂ ਕਰਨੀ ਜਾਂ ਕੋਈ ਵੀ ਮਾੜਾ ਕੰਮ ਕਰਨਾ ਫੇਰ ਵੀ ਮੈਨੂੰ ਵੱਜਦੀਆਂ ਇੰਨੀਆਂ ਕਿ ਵੱਜਦੀਆਂ ਰਹਿਣ ਫੇੜੀ ਠੀਕ ਆ ਬਾਕੀ ਹਣ ਸਾਰੀ ਉਮਰ ਦੀ ਘਾਟ ਮਹਿਸੂਸ ਹੁੰਦੀ ਰਣੀ